ਤਸਵੀਰਾਂ ਘੁਬਾਇਆ ਚੌਂਕੀ ਤੋਂ ਸਾਹਮਣੇ ਆਈਆਂ ਨੇ, ਜਿੱਥੇ ਪੰਜਾਬ ਹੋਮਗਾਰਡ ਦੇ ਵਿੱਚ ਸੇਵਾਵਾਂ ਨਿਭਾ ਕੇ ਰਿਟਾਇਰ ਹੋਏ ਕਸ਼ਮੀਰ ਚੰਦ ਦੀ ਰਿਟਾਇਰਮੈਂਟ ਪਾਰਟੀ ਮੌਕੇ ਅੱਜ ਸਮੂਹ ਸਟਾਫ ਦੇ ਵੱਲੋਂ ਉਸ ਨੂੰ ਵਿਦਾਇਗੀ ਪਾਰਟੀ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਮੌਕੇ ਘੁਬਾਇਆ ਚੌਂਕੀ ਇੰਚਾਰਜ ਬਲਕਾਰ ਸਿੰਘ ਨੇ ਕਿਹਾ ਕਿ ਕਸ਼ਮੀਰ ਚੰਦ ਦੇ ਵੱਲੋਂ ਬੀਤੇ ਲੰਬੇ ਸਮੇਂ ਤੋਂ ਘੁਬਾਇਆ ਚੌਂਕੀ ਵਿਖੇ ਆਪਣੀਆਂ ਸੇਵਾਵਾਂ ਪੂਰੀ ਇਮਾਨਦਾਰੀ ਦੇ ਨਾਲ ਦਿੱਤੀਆਂ ਗਈਆਂ ਅਤੇ ਇਸ ਸਬੰਧ ਵਿੱਚ ਅੱਜ ਉਹਨਾਂ ਦੀ ਰਿਟਾਇਰਮੈਂਟ ਤੇ ਸਮੂਹ ਸਟਾਫ ਦੇ ਵੱਲੋਂ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ ਅਤੇ ਰਿਟਾਇਰਮੈਂਟ ਪਾਰਟੀ ਵੀ ਦਿੱਤੀ ਗਈ ਹੈ। ਇਸ ਮੌਕੇ ਘੁਬਾਇਆ ਚੌਂਕੀ ਦੇ ਮੁਲਾਜ਼ਮਾਂ ਦੇ ਵੱਲੋਂ ਕਸ਼ਮੀਰ ਚੰਦ ਨੂੰ ਰਿਟਾਇਰਮੈਂਟ ਮੌਕੇ ਸਨਮਾਨਿਤ ਕੀਤਾ ਗਿਆ ਅਤੇ ਪੁਲਿਸ ਚੌਂਕੀ ਤੋਂ ਘਰ ਤੱਕ ਪੁਲਿਸ ਦੀ ਗੱਡੀ ਦੇ ਵਿੱਚ ਛੱਡ ਕੇ ਆਇਆ ਗਿਆ।
ਬਹੁਤ ਵਧੀਆ ਮਹਿਸੂਸ ਹੋ ਰਿਹਾ।
ਹਾਂਜੀ ਹਾਂਜੀ
ਵਧੀਆ ਸੇਵਾਵਾਂ ਨਿਭਾਈਆਂ।
ਹਾਂਜੀ।
ਕਿੰਨਾ ਟਾਈਮ ਘੁਬਾਏ ਜੀ ਤੁਸੀਂ ਚੌਂਕੀ 'ਚ ਆਪਣੀਆਂ ਸੇਵਾਵਾਂ ਦਿੱਤੀਆਂ?
ਬਾਰਾਂ ਤੇਰਾਂ ਸਾਲ।
ਹਾਂਜੀ ਸਰ, ਅੱਜ ਤੁਹਾਡੇ ਇੱਕ ਪੁਲਿਸ ਮੁਲਾਜ਼ਮ ਦੀ ਰਿਟਾਇਰ ਹੋ ਰਹੀ ਹੈ, ਇਸ ਸੰਬੰਧੀ ਕੀ ਕਹਿਣਾ ਹੈ, ਜੋ ਤੁਹਾਡੇ ਕੋਲ ਇੱਥੇ ਬੜਾ ਟਾਈਮ ਸੇਵਾਵਾਂ ਦੇ- ਨਿਭਾਈਆਂ ਉਸਨੇ?
ਸਾਡਾ ਜਵਾਨ ਕਸ਼ਮੀਰ ਚੰਦ, ਜੋ ਕਾਫੀ ਸਮੇਂ ਤੋਂ ਚੌਂਕੀ ਘੁਬਾਏ ਵਿੱਚ ਤੈਨਾਤ ਹੈ, ਜਿਹਦੀ ਜਾਣੀ ਕਿ ਇਲਾਕੇ ਵਿੱਚ ਵੀ ਆਮ ਆਦਮੀ ਬਹੁਤ ਤਾਰੀਫ ਕਰਦਾ ਹੈ, ਜਿਹਨੇ ਬੜੀ ਇਮਾਨਦਾਰੀ ਨਾਲ ਅਤੇ ਸ਼ਲਾਘਾਯੋਗ ਜਾਣੀ ਕੰਮ ਕੀਤੇ ਆ, ਜਿਹੜੀ ਸਾਰੇ ਇਲਾਕੇ ਤਾਰੀਫ ਕਰਦੇ ਹਨ।